ਜਿਹੜੀਆਂ ਲੜਕੀਆਂ ਦੇ ਨਾਲ ਛੇੜਛਾੜ ਹੋ ਰਹੀ ਹੈ, ਉਹਨਾਂ ਦੇ ਮਾਮਲੇ ਜਿਹੜੇ ਵੱਧ ਰਹੇ ਨੇ, ਉਹਨਾਂ ਨੂੰ ਘੱਟ ਕਰਨ ਦੇ ਲਈ ਸਾਨੂੰ ਸਕੂਟਰੀਆਂ ਦਿੱਤੀਆਂ ਗਈਆਂ ਤਾਂ ਜੋ ਮਾਛੀਵਾੜਾ ਸਾਹਿਬ ਕੰਨਿਆ ਸਕੂਲ ਮਿਲਿਆ ਹੈ ਤੇ ਅੱਜ ਅਸੀਂ ਇੱਥੇ ਆਏ ਹਾਂ। ਕੱਲ੍ਹ ਨੂੰ ਸਾਨੂੰ ਕਿਸੇ ਪਿੰਡ ਦਾ ਵੀ ਮਿਲ ਸਕਦਾ। ਅਸੀਂ ਪਿੰਡਾਂ ਵਿੱਚ ਵੀ ਜਾਂਦੇ ਹਾਂ, ਜਿਹੜੇ ਵੀ ਮਾਛੀਵਾੜਾ ਸਾਹਿਬ ਦੇ ਜਿੰਨੇ ਵੀ ਪਿੰਡ ਪੈਂਦੇ ਆ, ਸਾਰੇ ਪਿੰਡਾਂ ਦੇ ਵਿੱਚ ਅਸੀਂ ਜਾਂਦੇ ਹਾਂ। ਜਿਸ ਦਿਨ ਦੇ ਅਸੀਂ ਖੜਨ ਲੱਗੇ ਹਾਂ, ਉਸ ਦਿਨ ਦੇ ਬਹੁਤ ਜ਼ਿਆਦਾ ਫਰਕ ਪਿਆ ਹੈ। ਉਹਨਾਂ ਦੇ ਪੇਰੈਂਟਸ ਵੀ ਸਾਨੂੰ ਆ ਕੇ ਕਹਿੰਦੇ ਨੇ ਕਿ ਤੁਸੀਂ ਇਹ ਵਧੀਆ ਕੰਮ ਕੀਤਾ ਹੈ ਸਰਕਾਰ ਨੇ ਕਿ ਤੁਹਾਡੀ ਡਿਊਟੀ ਲਗਾਈ ਗਈ ਹੈ। ਇਸੀ ਲਈ ਦਿੱਤਾ ਗਿਆ ਤਾਂ ਜੋ ਜਿਵੇਂ ਕਿ ਆਸ-ਪਾਸ ਲੜਕੇ ਖੜ੍ਹਦੇ ਨੇ, ਅਸੀਂ ਅਨਾਉਂਸਮੈਂਟ ਕਰ ਸਕੀਏ ਕਿ ਤੁਸੀਂ ਇੱਥੇ ਚਲੇ ਜਾਓ। ਜਿਹੜੇ ਇੱਥੇ ਸਿਕਿਉਰਿਟੀ ਗਾਰਡ ਹੈ, ਉਹ ਵੀ ਸਾਨੂੰ ਆ ਕੇ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜਿਸ ਦਿਨ ਦੇ ਤੁਸੀਂ ਆਉਣ ਲੱਗੇ ਹੋ, ਉਸ ਦਿਨ ਦਾ ਮਤਲਬ ਕਿ ਕੋਈ ਇੱਥੇ ਬੁਆਇਜ਼ ਨਹੀਂ ਆ ਰਿਹਾ ਤਾਂ ਨਾ ਹੀ ਇੱਥੇ ਕੋਈ ਗੇੜੀਆਂ ਲਗਾ ਰਿਹਾ।
ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਦੀਪਕ ਚਾਨਾ ਸਵਾਗਤ ਕਰਦਾ। ਅ, ਪੰਜਾਬ ਸਰਕਾਰ ਦੇ ਵੱਲੋਂ ਪਿਛਲੇ ਦਿਨੀ ਅ, ਪੰਜਾਬ ਭਰ ਦੇ ਵਿੱਚ ਗੱਲ ਕਰੀਏ ਤਾਂ ਪੁਲਿਸ ਮੁਲਾਜ਼ਮਾਂ ਨੂੰ, ਜਿਹੜੀਆਂ ਅ, ਮਹਿਲਾ ਪੁਲਿਸ ਮੁਲਾਜ਼ਮਾਂ ਨੇ, ਉਹਨਾਂ ਨੂੰ ਇੱਕ ਸਕੂਟਰੀਆਂ ਦਿੱਤੀਆਂ ਗਈਆਂ ਸੀ। ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਅ, ਜਿਹੜੀਆਂ ਤਸਵੀਰਾਂ ਅ, ਸਕੂਟਰੀਆਂ ਦਿੱਤੀਆਂ ਗਈਆਂ ਸੀਗੀਆਂ ਅ, ਤਾਂ ਕਿ ਲੇਡੀਜ਼ ਜਿਹੜੀਆਂ ਪੁਲਿਸ ਮੁਲਾਜ਼ਮ ਨੇ ਉਹ ਇਸ ਸਕੂਟਰੀ ਦੇ ਉੱਤੇ, ਐਕਟਿਵਾ ਦੇ ਉੱਤੇ ਘੁੰਮ ਸਕਣ। ਅ, ਤਾਂ ਦੇਖ ਸਕਦੇ ਹੋ ਉਸ ਦੇ ਉੱਤੇ ਖੰਨਾ ਪੁਲਿਸ ਲਿਖਿਆ ਹੋਇਆ ਹੈ, ਸ਼ੀ ਸਾਊਂਡ ਜਿਹੜਾ ਕਰਕੇ ਉੱਤੇ ਲਿਖਿਆ ਹੋਇਆ, ਤੇ ਸਕੂਲਾਂ ਦੇ ਉੱਤੇ ਅੱਜ ਅ, ਮਾਛੀਵਾੜਾ ਸਾਹਿਬ ਦੇ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਦੇ ਬਾਹਰ ਅ, ਪੁਲਿਸ ਮੁਲਾਜ਼ਮ ਵੀ ਮਨੂ- ਮੌਜੂਦ ਨੇ ਤੇ ਐਕਟਿਵਾ ਵੀ ਮੌਜੂਦ ਹੈ। ਅ, ਗੱਲਬਾਤ ਕਰ ਲੈਂਦੇ ਆ, ਮੈਮ ਸਾਡੇ ਨਾਲ ਮੌਜੂਦ ਨੇ। ਅ, ਕੀ ਉਰੇ ਕਿਸ ਚੀਜ਼ ਦੀ ਡਿਊਟੀ ਲੱਗੀ ਹੋਈ ਹੈ, ਕੀ ਕਾਰਨ ਹੈ ਅੱਜ ਤੁਸੀਂ ਸਕੂਲ ਦੇ, ਕੰਨਿਆ ਸਕੂਲ ਦੇ ਬਾਹਰ ਖੜੇ ਹੈਗੇ ਹੋ, ਕੀ ਮਕਸਦ ਹੈਗਾ ਇਸ
ਸਾਡਾ ਤਾਂ ਮੇਨ ਮਕਸਦ ਇਹੀ ਹੈ ਕਿ ਇਹ ਸਾਡੀ ਮੈਡਮ ਐਸਐਸਪੀ ਸਾਹਿਬ ਵੱਲੋਂ ਸਾਨੂੰ ਸਕੂਟਰੀਆਂ ਦਿੱਤੀਆਂ ਗਈਆਂ ਨੇ ਤਾਂ ਜੋ ਅਸੀਂ ਸਕੂਲਾਂ ਦੇ ਮੂਹਰੇ ਜਾ ਕੇ ਜਿਹੜੀਆਂ ਲੜਕੀਆਂ ਦੇ ਨਾਲ ਛੇੜਛਾੜ ਹੋ ਰਹੀ ਹੈ, ਉਹਨਾਂ ਦੇ ਮਾਮਲੇ ਜਿਹੜੇ ਵੱਧ ਰਹੇ ਨੇ, ਉਹਨਾਂ ਨੂੰ ਘੱਟ ਕਰਨ ਦੇ ਲਈ ਸਾਨੂੰ ਸਕੂਟਰੀਆਂ ਦਿੱਤੀਆਂ ਗਈਆਂ ਤਾਂ ਜੋ ਜਿਹੜੇ ਲੜਕੇ ਆ ਕੇ ਉੱਥੇ ਗੇ- ਗੇੜੇ ਲਗਾਉਂਦੇ ਆ ਉਹ ਘੱਟ ਜਾਣ ਤੇ ਜਿਹੜੀ ਲੜਕੀਆਂ ਉਹ ਸੁਰੱਖਿਅਤ ਆਪਣੇ ਘਰ ਜਾ ਸਕਣ।
ਅ, ਕਿਵੇਂ ਤੁਹਾਨੂੰ ਕਿਹੜੇ ਕਿੰਨੇ ਕੁ ਦਿਨ ਖੜਦੇ ਹੋ ਤੁਸੀਂ, ਕਿਹੜਾ ਸਮਾਂ ਖੜਦੇ ਹੋ ਜਾਂ ਕਿਹੜੇ ਸਕੂਲਾਂ ਦੇ ਵਿੱਚ ਖੜਿਆ ਜਾਂਦਾ ਤੁਹਾਡੇ ਵੱਲੋਂ?
ਸਾਨੂੰ ਇਹ ਸ਼ਡਿਊਲ ਆਉਂਦਾ ਜੀ ਸਾਡੇ ਐਸਐਸਪੀ ਦਫ਼ਤਰ ਵਿੱਚੋਂ, ਸਾਡੇ ਜਿਹੜੇ ਮੈਡਮ ਇੰਚਾਰਜ ਲਗਾਏ ਨੇ ਮਹਿਲਾ ਮਿੱਤਰ ਦੇ, ਏਐਸਆਈ ਡਿੰਪਲ ਮੈਡਮ, ਉਹਨਾਂ ਵੱਲੋਂ ਸਾਨੂੰ ਸ਼ਡਿਊਲ ਆਉਂਦਾ। ਅਸੀਂ ਸ਼ਡਿਊਲ ਦੇ ਮੁਤਾਬਿਕ ਹੀ ਜਾਂਦੇ ਹਾਂ। ਜਿਵੇਂ ਕਿ ਅੱਜ ਸਾਨੂੰ ਮਾਛੀਵਾੜਾ ਸਾਹਿਬ ਕੰਨਿਆ ਸਕੂਲ ਮਿਲਿਆ ਹੈ ਤੇ ਅੱਜ ਅਸੀਂ ਇੱਥੇ ਆਏ ਹਾਂ। ਕੱਲ੍ਹ ਨੂੰ ਸਾਨੂੰ ਕਿਸੇ ਪਿੰਡ ਦਾ ਵੀ ਮਿਲ ਸਕਦਾ। ਅਸੀਂ ਪਿੰਡਾਂ ਵਿੱਚ ਵੀ ਜਾਂਦੇ ਹਾਂ, ਜਿਹੜੇ ਵੀ ਮਾਛੀਵਾੜਾ ਸਾਹਿਬ ਦੇ ਜਿੰਨੇ ਵੀ ਪਿੰਡ ਪੈਂਦੇ ਆ, ਸਾਰੇ ਪਿੰਡਾਂ ਦੇ ਵਿੱਚ ਅਸੀਂ ਜਾਂਦੇ ਹਾਂ।
ਅ, ਜਦੋਂ ਤੁਸੀਂ ਉੱਥੇ ਪਹੁੰਚਦੇ ਹੋ ਤਾਂ ਕੋਈ ਅ, ਕੁੜੀਆਂ ਆਪਣੇ ਆਪ ਨੂੰ ਸੇਫ, ਸੁਰੱਖਿਅਤ ਸਮਝਦੀਆਂ ਨੇ ਤੁਹਾਨੂੰ ਦੇਖ ਕੇ? ਅ, ਉਹਨਾਂ ਨੂੰ ਲੱਗਦਾ ਹੈ ਤਾਂ ਉਹਨਾਂ ਦੇ ਪੇਰੈਂਟਸ ਤੁਹਾਨੂੰ ਐਪਰੀਸ਼ੀਏਟ ਕਰਕੇ ਜਾਂਦੇ ਨੇ ਕਿ ਹਾਂ, ਵਧੀਆ ਕੰਮ ਕਰ ਰਹੇ ਹੋ ਤੁਸੀਂ, ਬਈ ਅੱਗੇ ਅਕਸਰ ਅਸੀਂ ਦੇਖਦੇ ਸੀ ਮੁੰਡੇ ਵਗੈਰਾ ਫਿਰਦੇ ਸੀ?
ਹਾਂਜੀ ਹਾਂਜੀ, ਜਿਸ ਦਿਨ ਦੇ ਅਸੀਂ ਖੜਨ ਲੱਗੇ ਹਾਂ, ਉਸ ਦਿਨ ਦੇ ਬਹੁਤ ਜ਼ਿਆਦਾ ਫਰਕ ਪਿਆ ਹੈ। ਉਹਨਾਂ ਦੇ ਪੇਰੈਂਟਸ ਵੀ ਸਾਨੂੰ ਆ ਕੇ ਕਹਿੰਦੇ ਨੇ ਕਿ ਤੁਸੀਂ ਇਹ ਵਧੀਆ ਕੰਮ ਕੀਤਾ ਹੈ ਸਰਕਾਰ ਨੇ ਕਿ ਤੁਹਾਡੀ ਡਿਊਟੀ ਲਗਾਈ ਗਈ ਹੈ, ਸਾਡੀ ਬੱਚੀਆਂ ਹੁਣ ਸੁਰੱਖਿਅਤ ਮਹਿਸੂਸ ਕਰਦੀਆਂ ਨੇ। ਜਿਵੇਂ ਕਿ ਪਹਿਲਾਂ ਲੜਕੇ ਗੇੜੇ ਲਗਾਉਂਦੇ ਸੀਗੇ, ਹੁਣ ਉਹ ਘੱਟ ਗਏ ਨੇ। ਠੀਕ ਹੈ, ਪੇਰੈਂਟਸ ਸਾਨੂੰ ਆ ਕੇ ਕਹਿੰਦੇ ਨੇ ਕਿ ਬਹੁਤ ਵਧੀਆ ਕੰਮ ਕੀਤਾ ਹੈ ਸਰਕਾਰ ਨੇ ਤੇ ਬੱਚੀਆਂ ਵੀ ਆਪਣੇ ਆਪ ਨੂੰ ਸੇਫ ਮਹਿਸੂਸ ਕਰਦੀਆਂ ਨੇ। ਉਹ ਵੀ ਸਾਨੂੰ ਆ ਕੇ ਇਹ ਕਹਿੰਦੇ ਨੇ, thank you ma'am, ਤੁਸੀਂ ਸਾਡੇ ਕੋਲ ਇੱਥੇ ਆਏ ਹੋ ਤੇ।
ਅਸੀਂ ਸੇਫ ਮਹਿਸੂਸ ਕਰ ਰਹੇ ਹਾਂ।
ਅ, ਕਿੰਨਾ ਕੁ ਸਮਾਂ ਤੁਸੀਂ ਉਸ ਸਕੂਲ ਦੇ ਬਾਹਰ ਖੜੇ ਰਹਿੰਦੇ ਹੋ ਜਾਂ ਛੁੱਟੀ ਦੇ ਟਾਈਮ ਆਉਂਦੇ ਹੋ ਜਾਂ ਕਿਵੇਂ?
ਅਸੀਂ ਇਹ ਮਤਲਬ ਕਿ ਮੋਰਨਿੰਗ ਟਾਈਮ ਵੀ ਆਉਂਦੇ ਹਾਂ ਤੇ ਈਵਨਿੰਗ ਟਾਈਮ, ਛੁੱਟੀ ਦੇ ਟਾਈਮ ਕਰੀਬ ਅਸੀਂ ਇੱਕ ਵਜੇ ਅਸੀਂ ਇੱਥੇ ਆ ਜਾਂਦੇ ਹਾਂ ਤੇ ਅਸੀਂ ਜਦੋਂ ਤੱਕ ਬੱਚੇ ਚਲੇ ਨਹੀਂ ਜਾਂਦੇ, ਉਦੋਂ ਤੱਕ ਅਸੀਂ ਇੱਥੇ ਖੜ੍ਹਦੇ ਹਾਂ।
ਇਹ ਸਿਰਫ ਜਿਹੜੇ ਸਕੂਲ ਸਿਰਫ ਕੁੜੀਆਂ ਦੇ ਨੇ ਉਹਨਾਂ ਦੇ ਵਿੱਚ ਹੀ ਅ, ਕੀਤੀ ਜਾਣੀ ਹੈ ਜਿਵੇਂ ਡਿਊਟੀਆਂ ਲੱਗ ਰਹੀਆਂ, ਜਾਂ ਜਿੱਥੇ ਕੋਐਡ ਸਕੂਲ ਹੈਗੇ ਆ ਬੁਆਏਜ਼ ਗਰਲਸ ਦੇ ਉੱਥੇ ਵੀ ਜਾ ਕੇ?
ਕੋਐਡ ਸਕੂਲ ਦੇ ਵਿੱਚ ਵੀ, ਗਰਲਸ ਸਕੂਲ ਦੇ ਵਿੱਚ ਵੀ, ਜਿਵੇਂ ਛੋਟੇ ਪ੍ਰਾਇਮਰੀ ਸਕੂਲ ਹੈ ਉੱਥੇ ਵੀ ਅਸੀਂ ਜਾਂਦੇ ਹਾਂ। ਸਾਰੇ ਸਕੂਲਾਂ ਦੇ ਵਿੱਚ ਹੀ ਜਾਂਦੇ ਹਾਂ ਅਸੀਂ। ਇਹ ਨਹੀਂ ਕਿ ਇਕੱਲਾ ਗਰਲ ਗਰਲਜ਼ ਸਕੂਲ ਹੈ ਉੱਥੇ ਹੀ ਜਾਣਾ, ਕੋਐਡ ਹੈ ਉੱਥੇ ਵੀ ਜਾਵਾਂਗੇ, ਜਿਹੜੇ ਪ੍ਰਾਇਮਰੀ ਸਕੂਲ ਹੈ ਉੱਥੇ ਵੀ ਜਾਵਾਂਗੇ।
ਅ, ਜਿਵੇਂ ਅੱਜ ਤੁਸੀਂ ਇੱਥੇ ਪਹੁੰਚੇ ਸੀਗੇ ਤਾਂ ਹਜੇ ਵੀ ਮੁੰਡੇ ਕੁਝ ਗੇੜੀਆਂ ਮਾਰਦੇ ਨੇ ਦੇਖ ਕੇ ਜਾਂ ਪ੍ਰਸ਼ਾਸਨ ਨੂੰ ਦੇਖ ਕੇ ਨਹੀਂ ਇੱਥੇ ਆਉਂਦੇ, ਪੁਲਿਸ ਦੇਖ ਕੇ?
ਨਹੀਂ ਨਹੀਂ, ਸਾਨੂੰ ਦੇਖ ਕੇ ਤਾਂ ਕੋਈ ਨਹੀਂ ਆਉਂਦਾ, ਸਾਰੇ ਪਿੱਛੋਂ ਹੀ ਵਾਪਸ ਚਲੇ ਜਾਂਦੇ। ਹਾਂਜੀ, ਕੋਈ ਨਹੀਂ ਆਉਂਦਾ ਹੈਗਾ।
ਕਿਹੜੀਆਂ ਕਿਹੜੀਆਂ ਫੈਸਿਲਿਟੀਆਂ ਜਿਹੜੀਆਂ ਤੁਹਾਨੂੰ ਦਿੱਤੀਆਂ ਗਈਆਂ ਜੀ?
ਇਹਦੇ ਵਿੱਚ ਸਾਨੂੰ ਲਾਈਟ ਦੀ ਸੁਵਿਧਾ ਦਿੱਤੀ ਗਈ ਹੈ, ਮਾਈਕ ਦੀ ਦਿੱਤੀ ਗਈ ਹੈ ਤੇ ਹੂਟਰ ਦੀ ਸੁਵਿਧਾ ਦਿੱਤੀ ਗਈ ਹੈ।
ਅ, ਮਾਈਕ ਕਿਸ ਵਜ੍ਹਾ ਕਰਕੇ ਦਿੱਤਾ ਗਿਆ, ਬੱਚਿਆਂ ਨੂੰ ਸੁਚੇਤ ਰਹਿਣ ਲਈ ਜਾਂ ਕੋਈ ਜਾਣਕਾਰੀ ਸਾਂਝੀ ਕਰਨ ਦੇ ਲਈ?
ਇਹ ਇਸੀ ਲਈ ਦਿੱਤਾ ਗਿਆ ਤਾਂ ਜੋ ਜਿਵੇਂ ਕਿ ਆਸ-ਪਾਸ ਲੜਕੇ ਖੜ੍ਹਦੇ ਨੇ, ਅਸੀਂ ਅਨਾਉਂਸਮੈਂਟ ਕਰ ਸਕੀਏ ਕਿ ਤੁਸੀਂ ਇੱਥੇ ਚਲੇ ਜਾਓ। ਤੇ ਉਸ ਤੋਂ ਬਾਅਦ ਅਸੀਂ ਲੜਕਿਆਂ ਨੂੰ ਮਾਈਕ ਦੇ ਥਰੂ ਅਸੀਂ ਇਹ ਵੀ ਦੱਸਦੇ ਹਾਂ ਕਿ ਜੇਕਰ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਆਉਂਦੀ ਹੈ, ਰਸਤੇ ਦੇ ਵਿੱਚ ਕਿਸੇ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਹੈ, ਤੁਸੀਂ ਹੈਲਪਲਾਈਨ ਇੱਕ ਸੌ ਬਾਰਾਂ 'ਤੇ ਕਾਲ ਕਰ ਸਕਦੇ ਹੋ। ਅਸੀਂ ਮੌਕੇ 'ਤੇ ਉੱਥੇ ਜਾਵਾਂਗੇ ਤੇ ਉਹਨਾਂ ਦੀ ਹੈਲਪ ਕਰਾਂਗੇ।
ਅ, ਕੋਈ ਕੰਪਲੇਂਟ ਤੁਹਾਨੂੰ ਆਈ ਵੀ ਹੈਗੀ ਹੈ ਵੈਸੇ ਇੱਕ ਸੌ ਬਾਰਾਂ ਤੇ ਅਗਰ ਆਪਾਂ ਗੱਲ ਕਰੀਏ ਨੋਰਮਲ ਪਹਿਲੇ ਦਿਨਾਂ ਦੇ ਵਿੱਚ ਕੋਈ ਅਦੇ ਕਦੇ ਕੰਪਲੇਂਟ ਆਈ ਹੈ ਕਿਸੇ ਚੀਜ਼ ਇਸ ਤਰ੍ਹਾਂ, ਕਿਸੇ ਬੱਚੇ ਦੀ?
ਨਹੀਂ, ਬੱਚੇ ਦੀ ਤਾਂ ਫਿਲਹਾਲ ਸਾਨੂੰ ਕੋਈ ਕੰਪਲੇਂਟਸ ਨਹੀਂ ਆਈ ਹਾਲੇ ਤੱਕ, ਤੇ ਲੇਡੀਜ਼ ਦੀ ਕੰਪਲੇਂਟ ਤਾਂ ਜ਼ਰੂਰ ਆਉਂਦੀ ਹੈ, ਬੱਚਿਆਂ ਦੀ ਕੋਈ ਕੰਪਲੇਂਟ ਨਹੀਂ ਆਈ।
ਹਾਂ, ਆ ਬੱਚੇ ਆ ਕੇ ਤੁਹਾਨੂੰ ਕਹਿੰਦੇ ਵੀ ਹੈਗੇ ਆ ਕਿ ਮੈਮ ਜਦੋਂ ਤੋਂ ਤੁਸੀਂ ਆਉਣ ਲੱਗੇ ਉਸ ਉਦੋਂ ਦੇ ਬੁਆਏਜ਼ ਵਗੈਰਾ ਨਹੀਂ ਇੱਥੇ ਗੇੜੀਆਂ ਮਾਰਦੇ, ਜਾਂ ਉਸ ਤੋਂ ਪਹਿਲਾਂ ਬੁਆਏਜ਼ ਆਉਂਦੇ ਸੀ, ਇਦਾਂ ਦਾ ਕੁਝ ਕਦੇ?
ਹਾਂਜੀ ਹਾਂਜੀ, ਸਾਨੂੰ ਬੱਚਿਆਂ ਦੇ ਪੇਰੈਂਟਸ ਵੀ ਆ ਕੇ ਕਹਿੰਦੇ ਨੇ ਤੇ ਬੱਚੇ ਵੀ ਕਹਿੰਦੇ ਨੇ ਕਿ ਮੈਮ, ਜਿੱਦਣ ਦੇ ਤੁਸੀਂ ਇੱਥੇ ਆਉਣ ਲੱਗੇ ਹੋ, ਉਸ ਦਿਨ ਦੇ ਜਿਹੜੇ ਲੜਕੇ ਆ ਗੇੜੇ ਲਗਾਉਂਦੇ ਸੀਗੇ ਉਹ ਨਹੀਂ ਆਉਂਦੇ। ਜਿਹੜੇ ਇੱਥੇ ਸਿਕਿਉਰਿਟੀ ਗਾਰਡ ਹੈ ਉਹ ਵੀ ਸਾਨੂੰ ਆ ਕੇ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜਿਸ ਦਿਨ ਦੇ ਤੁਸੀਂ ਆਉਣ ਲੱਗੇ ਹੋ ਉਸ ਦਿਨ ਦਾ ਮਤਲਬ ਕਿ ਕੋਈ ਇੱਥੇ ਬੁਆਇਜ਼ ਨਹੀਂ ਆ ਰਿਹਾ ਤਾਂ ਨਾ ਹੀ ਇੱਥੇ ਕੋਈ ਗੇੜੀਆਂ ਲਗਾ ਰਿਹਾ।
ਲਾਸਟ ਦੇ ਵਿੱਚ ਕੀ ਅਪੀਲ ਕਰਨਾ ਚਾਹੋਗੇ ਖਾਸ ਕਰਕੇ ਸਕੂਲ ਦੇ ਬੱਚਿਆਂ ਨੂੰ?
ਬਸ ਅਸੀਂ ਇਹੀ ਅਪੀਲ ਕਰਦੇ ਹਾਂ ਕਿ ਤੁਸੀਂ ਆਪਣੇ ਪੇਰੈਂਟਸ ਦਾ ਵੀ ਉਹਦਾ ਰੱਖੋ ਧਿਆਨ, ਠੀਕ ਹੈ, ਸਹੀ ਸਲਾਮਤ ਤੁਸੀਂ ਆਪਣੇ ਘਰ ਜਾਓ। ਅਗਰ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਆਉਂਦੀ ਹੈ ਤੇ ਅਸੀਂ ਇੱਥੇ ਖੜ੍ਹੇ ਹਾਂ ਤੇ ਅਸੀਂ ਉਹਨਾਂ ਨੂੰ ਆਪਣਾ ਪਰਸਨਲ ਨੰਬਰ ਵੀ ਦੇ ਕੇ ਇੱਥੇ ਚੱਲੇ ਹਾਂ ਬੱਚਿਆਂ ਨੂੰ ਕਿ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਆਉਂਦੀ ਹੈ, ਤੁਸੀਂ ਸਾਡੇ ਨਾਲ ਸ਼ੇਅਰ ਕਰ ਸਕਦੇ ਹੋ। ਜੇ ਤੁਸੀਂ ਇੱਕ ਸੌ ਬਾਰਾਂ 'ਤੇ ਨਹੀਂ ਕਾਲ ਕਰ ਸਕਦੇ ਤਾਂ ਸਾਡਾ ਜਿਹੜਾ ਦਫ਼ਤਰ ਹੈ ਸਾਂਝ ਕੇਂਦਰ, ਉਹ ਸਪੈਸ਼ਲੀ ਬੱਚਿਆਂ ਦੇ ਲਈ, ਲੇਡੀਜ਼ ਲਈ, ਬਜ਼ੁਰਗਾਂ ਲਈ ਬਣਾਇਆ ਗਿਆ। ਤੁਸੀਂ ਸਾਡੇ ਦਫ਼ਤਰ ਆਓ ਸਾਂਝ ਕੇਂਦਰ, ਉੱਥੇ ਆ ਕੇ ਤੁਸੀਂ ਸਾਨੂੰ ਆਪਣੀ ਪ੍ਰੋਬਲਮ ਦੱਸੋ, ਅਸੀਂ ਤੁਹਾਡੀ ਜਿਹੜੀ ਪ੍ਰੋਬਲਮ ਦਾ ਹੱਲ ਕਰਾਂਗੇ, ਤੁਹਾਡੀ ਜਲਦੀ ਤੋਂ ਜਲਦੀ ਅਸੀਂ ਜਿਹੜੀ ਕੰਪਲੇਂਟ ਦਾ ਨਿਪਟਾਰਾ ਕਰਾਂਗੇ।
ਪਹਿਲਾਂ ਜੋ ਪਹਿਲਾਂ ਤੇ ਹੁਣ ਨਾਲੋਂ ਕੀ ਫਰਕ ਲੱਗ ਰਿਹਾ?
ਨਹੀਂ ਸਰ, ਉਹ ਫਰਕ ਹੈ ਜੀ।
ਹਾਂ, ਕੀ ਫਰਕ ਹੈ ਜੀ?
ਪਹਿਲਾਂ ਬਹੁਤ ਜ਼ਿਆਦਾ ਮੁੰਡੇ ਗੇੜੇ ਮਾਰਦੇ ਸੀਗੇ ਜੀ।
ਹੂੰ।
ਹਾਂਜੀ, ਤੇ ਹੁਣ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਫਰਕ।
ਤੇ ਹੁਣ? ਠੀਕ ਹੈ ਜੀ। ਤੁਸੀਂ ਡੇਲੀ ਲੈਣ ਆਉਂਦੇ ਬੱਚਿਆਂ ਨੂੰ?
ਹਾਂਜੀ।
ਪਹਿਲਾਂ ਇਦਾਂ ਪਹਿਲਾਂ ਮੁੰਡੇ ਆਉਂਦੇ ਸੀ ਡੇਲੀ ਜਿਵੇਂ?
ਹਾਂਜੀ, ਆਉਂਦੇ ਤੇ ਜੀ।
ਯਾਨੀ ਕਿ ਹੁਣ ਫਰਕ ਹੈ ਜੀ।
ਹਾਂਜੀ।
ਹਾਂਜੀ,
ਜਸਵੰਤ ਸਿੰਘ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ?
ਆਪਾਂ ਮਾਛੀਵਾੜਾ ਸਾਹਿਬ ਦੇ ਹੀ ਰਹਿਣ ਵਾਲੇ ਹਾਂ ਜੀ।
ਅਹ ਕੀ ਕਹੋਗੇ ਜਿਹੜਾ ਮੈਂ ਦੋ ਲੇਡੀਜ਼ ਕਾਂਸਟੇਬਲ ਖੜਾਈਆਂ ਸਕੂਲਾਂ ਦੇ ਅੱਗੇ, ਤੁਸੀਂ ਬੱਚੇ ਨੂੰ ਲੈਣਾ ਹੈ, ਕੁੜੀ ਨੂੰ ਲੈਣਾ ਹੈ?
ਹਾਂਜੀ, ਗੁੜੀ ਵਾਲਿਆਂ ਨੂੰ ਲੈਣੇ ਆਏ ਜੀ ਇਕੱਲੇ।
ਕੀ ਲੱਗਦਾ ਸੀ ਖੜਨ ਦੇ ਨਾਲ ਫਰਕ ਪਿਆ ਕੁਛ?
ਹਾਂਜੀ, ਬਹੁਤ ਜ਼ਿਆਦਾ ਫਰਕ ਪਿਆ। ਮੁੰਡੇ ਤੇ ਬਹੁਤ ਗੇੜੀਆਂ ਮਾਰਦੇ ਤੇ ਤੇ ਨਸ਼ੇੜੀ ਵੀ ਬਹੁਤ ਆਉਂਦੇ ਜਾਂਦੇ ਤੇ ਇੱਧਰ, ਤੇ ਮੈਡਮ ਜੀ ਉਹਨਾਂ ਦਾ ਕਰਕੇ ਖੜਨ ਕਰਕੇ ਬਹੁਤ ਫਰਕ ਪੜ ਗਿਆ।
ਹੂੰ ਹੂੰ ਹੂੰ
ਤੇ ਸਵੇਰ ਟਾਈਮ ਸਰ ਵੀ ਆਉਂਦੇ ਮੁਲਾਜ਼ਮ ਆਪਣੇ, ਤੇ ਸਰਕਾਰ ਨੇ ਬਹੁਤ ਵਧੀਆ ਕੀਤਾ ਜੀ, ਤੇ ਮੈਡਮ ਦੀ ਡਿਊਟੀ ਲਾਈ ਹੈ ਤੇ ਸਰ ਉਹਨਾਂ ਦੀ।
ਹੂੰ ਹੂੰ।
ਅ, ਤਾਂ ਬਿਲਕੁਲ ਗੱਲਬਾਤ ਕੀਤੀ ਹੈ ਅਸੀਂ ਅ, ਪੁਲਿਸ ਮੁਲਾਜ਼ਮਾਂ ਦੇ ਨਾਲ, ਮਹਿਲਾ ਪੁਲਿਸ ਮੁਲਾਜ਼ਮਾਂ ਦੇ ਨਾਲ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਅ, ਜਿਵੇਂ ਸਕੂਲ ਦੇ ਵਿੱਚ ਸਾਡੀਆਂ ਡਿਊਟੀਆਂ ਲੱਗਦੀਆਂ ਨੇ, ਸਾਨੂੰ ਇੱਕ ਐਕਟਿਵਾ ਜਿਹੜੀ ਪਿੱਛੇ ਪਿਛਲੇ ਦਿਨੀ ਪੰਜਾਬ ਸਰਕਾਰ ਦੇ ਵੱਲੋਂ ਦਿੱਤੀਆਂ ਗਈਆਂ ਸੀਗੀਆਂ, ਅ, ਤਾਂ ਸਕੂਲ ਦੇ ਬਾਹਰ ਅਸੀਂ ਛੁੱਟੀ ਦੇ ਟਾਈਮ ਪਹੁੰਚਦੇ ਹਾਂ ਤਾਂ ਕਿ ਅ, ਕਿਸੇ ਵੀ ਅ, ਬੱਚਿਆਂ ਨੂੰ, ਖਾਸ ਕਰਕੇ ਕੁੜੀਆਂ ਨੂੰ ਅ, ਇਹ ਮਹਿਸੂਸ ਨਾ ਹੋਵੇ ਕਿ ਸਾਡੀ ਅ, ਜਾਨ ਦੀ ਜਿਹੜੀ ਸੁਰੱਖਿਆ ਹੈ ਜਾਂ ਜਾਨ ਮਾਲ ਦੀ ਸੁਰੱਖਿਆ ਨਹੀਂ ਕੀਤੀ ਜਾ ਰਹੀ, ਅ, ਕਿਉਂਕਿ ਅਕਸਰ ਆਪਾਂ ਦੇਖਦੇ ਹਾਂ ਕਿ ਸਕੂਲਾਂ ਦੇ ਬਾਹਰ ਮੁੰਡੇ ਜਿਹੜੇ ਨੇ ਉਹ ਗੇੜੀਆਂ ਜ਼ਰੂਰ ਲਗਾਉਂਦੇ ਸੀਗੇ, ਅ, ਜਿਸ ਨੂੰ ਠੱਲ ਪਾਉਣ ਦੇ ਲਈ ਪੁਲਿਸ ਦੇ ਵੱਲੋਂ, ਪ੍ਰਸ਼ਾਸਨ ਦੇ ਵੱਲੋਂ ਅ, ਇਹ ਐਕਟਿਵਾ ਦਿੱਤੀਆਂ ਗਈਆਂ ਨੇ ਤੇ ਅਮ, ਪੁਲਿਸ ਮੁਲਾਜ਼ਮਾਂ ਜਿਹੜੀਆਂ ਮਲੈ- ਮਹਿਲਾ ਪੁਲਿਸ ਮੁਲਾਜ਼ਮਾਂ ਨੇ ਉਹਨਾਂ ਦੀਆਂ ਡਿਊਟੀਆਂ ਅ, ਸਕੂਲਾਂ ਦੇ ਬਾਹਰ ਲਗਾਈਆਂ ਗਈਆਂ ਨੇ ਤਾਂ ਕਿ ਸੇਫ ਜਿਹੜੀਆਂ ਅ, ਕੁੜੀਆਂ ਸਕੂਲ ਦੇ ਵਿੱਚ ਪੜ੍ਹਦੀਆਂ ਨੇ ਜਾਂ ਕਾਲਜਾਂ 'ਚ ਪੜ੍ਹਦੀਆਂ ਨੇ, ਉਹ ਆਪਣੇ ਘਰ ਅ, ਸਹੀ ਤਰੀਕੇ ਨਾਲ ਤੇ ਸੇਫ ਤਰੀਕੇ ਦੇ ਨਾਲ ਆਪਣੇ ਘਰ ਪਹੁੰਚ ਸਕਣ ਪਹੁੰਚ ਸਕਣ ਤੇ ਕਿਸੇ ਵੀ ਤਰ੍ਹਾਂ ਦੀ ਉਹਨਾਂ ਦੇ ਨਾਲ ਕੋਈ ਮੁੰਡਾ ਜਾਂ ਕੋਈ ਹੋਰ ਅ, ਛੇੜਖਾਨੀ ਨਾ ਕਰ ਸਕੇ। ਅ, ਤਾਂ ਉਹਨਾਂ ਦਾ ਇਹ ਕਹਿਣਾ ਕਿ ਸਾਨੂੰ ਡੇਲੀ ਸ਼ਡਿਊਲ ਆਉਂਦਾ ਹੈ, ਅੱਜ ਇਸ ਕਿਸੇ ਸਕੂਲ ਦੇ ਵਿੱਚ ਤਾਂ ਅਗਲੇ ਦਿਨ ਅ, ਕਿਸੇ ਸਕੂਲ ਦੇ ਵਿੱਚ ਸਾਡੀ ਜਿਹੜੀ ਡਿਊਟੀ ਹੈ ਉਹ ਲਗਾਈ ਜਾਂਦੀ ਹੈ, ਅ, ਤੇ ਪੇਰੈਂਟਸ ਵੀ ਸਾਨੂੰ ਕਹਿ ਕੇ ਜਾਂਦੇ ਨੇ ਕਿ ਬਹੁਤ ਵਧੀਆ ਪੁਲਿਸ ਪ੍ਰਸ਼ਾਸਨ ਨੇ ਕੀਤਾ ਜਾਂ ਸਰਕਾਰ ਨੇ ਅ, ਜਿਹੜਾ ਇਹ ਕੰਮ ਕੀਤਾ, ਜਿਹੜੀਆਂ ਡਿਊਟੀਆਂ ਲਗਾਈਆਂ, ਤਾਂ ਕਿ ਅ, ਸਾਡੇ ਬੱਚੇ ਜਿਹੜੇ ਨੇ ਹੁਣ ਉਹ ਆਪਣੇ ਆਪ ਨੂੰ ਸੇਫ ਮਹਿਸੂਸ ਕਰਦੇ ਨੇ। ਤਾਂ ਵਧੇਰੇ ਅਪਡੇਟਸ ਦੇ ਲਈ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।